ਇਤਿਹਾਸਕ ਨਗਰੀ ਤਲਵੰਡੀ ਸਾਬੋ ਵਿਖੇ ਅੱਜ ਅ, ਜਿਹੜਾ ਕਿ ਨੌਜਵਾਨ ਲੜਕੀਆਂ ਨੂੰ ਪੰਜਾਬੀ ਸੱਭਿਆਚਾਰਕ ਤੇ ਪੁਰਾਤਨ ਵਿਰਸੇ ਦੇ ਨਾਲ ਜੋੜਨ ਦੇ ਮਕਸਦ ਦੇ ਨਾਲ ਨਿਊ ਗੁਲਦਸਤਾ ਫਾਊਂਡੇਸ਼ਨ ਵੱਲੋਂ ਤੀਜਾ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿਸ ਦੇ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਤੋਂ ਇਲਾਵਾ ਹਲਕੇ ਦੇ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਸ਼ਿਰਕਤ ਕੀਤੀ ਅਤੇ ਬੋਲੀਆਂ ਪਾ ਕੇ ਲੜਕੀਆਂ ਦੇ ਨਾਲ ਗਿੱਧਾ ਪਾ ਕੇ ਰੌਣਕਾਂ ਲਗਾਈਆਂ। ਤੀਆਂ ਦੇ ਮੇਲੇ ਦੌਰਾਨ ਲੜਕੀਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਗਏ। ਛੋਟੇ ਛੋਟੇ ਲੜਕੀਆਂ ਵੱਲੋਂ ਸਟੇਜ ਦੇ ਉੱਤੇ ਆਪਣੀ ਅਦਾਕਾਰੀ ਨਾਲ ਖੂਬ ਰੰਗ ਬੰਨਿਆ। ਵਿਧਾਇਕ ਬਲਜਿੰਦਰ ਕੌਰ ਨੇ ਨਿਊ ਗੁਲਦਸਤਾ ਫਾਊਂਡੇਸ਼ਨ ਵੱਲੋਂ ਹਰ ਸਾਲ ਕੀਤੇ ਜਾਂਦੇ ਇਸ ਉਪਰਾਲੇ ਨੂੰ ਸ਼ਲਾਘਾਯੋਗ ਕਿਹਾ ਤੇ ਅਜਿਹੇ ਸਮਾਗਮਾਂ ਨਾਲ ਜਿੱਥੇ ਭਾਈਚਾਰੇ ਦੇ ਵਿੱਚ ਵਾਧਾ ਹੁੰਦਾ, ਉੱਥੇ ਹੀ ਪੁਰਾਤਨ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਵੀ ਮਿਲਦਾ ਤੇ ਇੱਕ ਸਹਾਇ ਸਿੱਧ ਹੁੰਦੇ ਨੇ।
ਬਹੁਤ ਖੁਸ਼ੀ ਆ ਕਿਉਂਕਿ ਹਰ ਸਾਲ ਮੇਰੇ ਹਲਕੇ ਦੇ ਵਿੱਚ ਤਲਵੰਡੀ ਸਾਬੋ, ਜਿੱਥੇ ਤੀਆਂ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਇਸ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ, ਉਹ ਇਸ ਤੀਆਂ ਦੇ ਤਿਉਹਾਰ ਤੇ ਇੱਥੇ ਪਹੁੰਚਦੀਆਂ ਨੇ। ਔਰ ਮੈਂ ਨਿਊ ਗੁਲਦਸਤਾ ਫਾਊਂਡੇਸ਼ਨ, ਜਿੱਥੇ ਮੇਰੀ ਭੈਣ ਜੱਸੀ ਤੇ ਸੁਰਿੰਦਰ ਹਰ ਸਾਲ ਉਪਰਾਲਾ ਕਰਦੇ ਨੇ, ਸਾਰਿਆਂ ਨੂੰ ਇਕੱਠੇ ਕਰਦੇ ਆ। ਸੋ ਇਸ ਤੀਆਂ ਦੇ ਇਸ ਸਾਡੇ ਸੱਭਿਆਚਾਰਕ ਦਿਨ ਤੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦੀ ਹਾਂ, ਮੁਬਾਰਕਬਾਦ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਅਸੀਂ ਇਸੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਇਸ ਆਪਣੀ ਧਰਤੀ ਤੇ ਤੀਆਂ ਨੂੰ ਮਨਾਉਂਦੇ ਰਹੀਏ ਤੇ ਹਰ ਸਾਲ ਖੁਸ਼ੀਆਂ ਮਨਾਉਂਦੇ ਰਹੀਏ। ਬੇਸਿਕਲੀ ਇੱਕ ਖੁਸ਼ੀਆਂ ਦਾ ਪ੍ਰਤੀਕ ਤਿਉਹਾਰ, ਜਿੱਥੇ ਸਾਰੇ ਜਣੇ ਬੜੇ ਚਾਵਾਂ ਦੇ ਨਾਲ।
ਸੁਰਿੰਦਰ ਕੌਰ ਮਾਨ, ਮੈਂ ਫਾਊਂਡਰ ਹਾਂ ਜੀ ਨਿਊ ਗੁਲਦਸਤਾ ਫਾਊਂਡੇਸ਼ਨ ਦੀ।
ਕਿਵੇਂ ਦੇਖਦੇ ਹੋ ਅੱਜ ਕੀ ਮਕਸਦ? ਸਭ ਤੋਂ ਪਹਿਲਾਂ ਕਾਫੀ ਟਾਈਮ ਤੋਂ, ਕਾਫੀ ਦਿਨਾਂ ਤੋਂ ਤੁਸੀਂ ਮਿਹਨਤ ਕਰ ਰਹੇ ਹੋ, ਕੀ ਮਕਸਦ ਕੀ ਸੀ ਇਹਦਾ?
ਐਕਚੁਅਲੀ ਸਰ, ਸਾਡੇ ਤਿੰਨ ਚਾਰ ਪ੍ਰੋਗਰਾਮ ਇਕੱਠੇ ਹੀ ਆ ਗਏ। ਸਾਨੂੰ ਲੱਗਦਾ ਸੀ ਵੀ ਸਾਡੇ ਕੋਲ ਦਿਨ ਬੜੇ ਥੋੜੇ ਆ ਤੇ ਐਡਾ ਪ੍ਰੋਗਰਾਮ ਅਸੀਂ ਨਜਿੱਠ ਤਾਂ ਦੱਸੋ ਵੀ ਕਿਵੇਂ ਨਜਿੱਠਾਂਗੇ। ਅਸੀਂ ਰੱਖ ਤਾਂ ਲਿਆ ਪ੍ਰੋਗਰਾਮ, ਪਰ ਫਿਰ ਵੀ ਭੈਣਾਂ ਹਮੇਸ਼ਾ ਹੀ ਸਾਨੂੰ ਇੰਨੀ ਸਪੋਰਟ ਕਰਦੀਆਂ ਨੇ, ਉਹਨਾਂ ਦੇ ਬਲਬੂਤੇ ਨਾਲ ਅਸੀਂ ਹਮੇਸ਼ਾ ਹੀ ਇਹ ਪ੍ਰੋਗਰਾਮ ਆਪਦਾ ਬਹੁਤ ਵਧੀਆ ਤਰ੍ਹਾਂ ਨਜਿੱਠਦੇ ਹਾਂ ਤੇ ਉਹਦੇ ਲਈ ਮੈਂ ਬਹੁਤ ਭੈਣਾਂ ਦਾ ਬਹੁਤ ਦਿਲੋਂ ਧੰਨਵਾਦ।